ਬੇਰਹਿਮ ਲੁਟੇਰਿਆਂ ਦੀ ਘਿਨਾਉਣੀ ਹਰਕਤ ਨੂੰ ਸੁਣ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਦੱਸ ਦਈਏ ਕਿ ਇਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਗਰੀਬ ਬਜ਼ੁਰਗ ਰਿਕਸ਼ਾ ਚਾਲਕ ਨਾਲ ਮੰਦਭਾਗੀ ਘਟਨਾ ਹੋਈ ਹੈ। ਦਰਅਸਲ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗਰੀਬ ਬਜ਼ੁਰਗ ਦੇ ਨਾਲ ਪਹਿਲਾਂ ਤਾਂ ਕੁੱਟਮਾਰ ਕੀਤੀ ਜਾਂਦੀ ਹੈ, ਫਿਰ ਉਸ ਨੂੰ ਸੜਕ ਦੇ ਕਿਨਾਰੇ ਤੇ ਸੁੱਟ ਕੇ ਉਸ ਦਾ ਈ ਰਿਕਸ਼ਾ ਜਿਹੜਾ ਹੈ ਖੋਹ ਲਿਆ ਜਾਂਦਾ ਹੈ। ਇਸ ਮੌਕੇ ਤੇ ਪੀੜਤ ਬਜ਼ੁਰਗ ਵੱਲੋਂ ਰੋ ਰੋ ਕੇ ਆਪਣੀ ਹੱਡਬੀਤੀ ਦੱਸੀ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਦੋ ਅਣਪਛਾਤੇ ਵਿਅਕਤੀ ਉਸ ਕੋਲ ਆਉਂਦੇ ਨੇ ਜਦੋਂ ਉਹ ਅੱਡੇ ਤੇ ਖੜਾ ਰੋਜੀ ਰੋਟੀ ਕਮਾਉਣ ਲਈ ਆਪਣੇ ਰਿਕਸ਼ੇ ਨੂੰ ਲੈ ਕੇ ਖੜਾ ਹੁੰਦਾ ਹੈ, ਤਾਂ ਦੋ ਵਿਅਕਤੀ ਉਸ ਨੂੰ ਕਹਿੰਦੇ ਨੇ ਕਿ ਉਹਨਾਂ ਨੇ ਅੱਗੇ ਰਸਤੇ ਤੱਕ ਜਾਣਾ ਹੈ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਵੇ, ਜਿਸ ਤੋਂ ਬਾਅਦ ਬਜ਼ੁਰਗ ਉਹਨਾਂ ਦੋਨਾਂ ਵਿਅਕਤੀਆਂ ਨੂੰ ਆਪਣੇ ਰਿਕਸ਼ੇ ਵਿੱਚ ਬਿਠਾ ਲੈਂਦਾ ਹੈ। ਪਰ ਜਦੋਂ ਉਹ ਕਾਫੀ ਅੱਗੇ ਤੱਕ ਜਾਂਦੇ ਨੇ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਰਿਕਸ਼ਾ ਲੋਕ ਰੋਕ ਲਿਆ ਜਾਵੇ ਕਿਉਂਕਿ ਉਹਨਾਂ ਦਾ ਪਿੱਛੇ ਮੋਬਾਈਲ ਗਿਰ ਗਿਆ ਹੈ। ਜਦੋਂ ਬਜ਼ੁਰਗ ਰਿਕਸ਼ਾ ਰੋਕਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਦੇ ਵੱਲੋਂ ਬਜ਼ੁਰਗ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਦੋਂ ਬਜ਼ੁਰਗ ਮਿੰਨਤਾਂ ਕਰਕੇ ਮੁਸ਼ਕਲ ਨਾਲ ਬਚਦਾ ਹੈ ਤਾਂ ਉਸ ਨੂੰ ਸੜਕ ਦੇ ਕਿਨਾਰੇ ਤੇ ਸੁੱਟ ਕੇ ਉਹ ਰਿਕਸ਼ਾ ਲੈ ਕੇ ਭੱਜ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਦੇ ਵੱਲੋਂ ਕੁਝ ਹੀ ਸਮਾਂ ਪਹਿਲਾਂ ਇਹ ਈ ਰਿਕਸ਼ਾ ਜਿਹੜਾ ਨਵਾਂ ਖਰੀਦਿਆ ਗਿਆ ਸੀ, ਲੱਖਾਂ ਰੁਪਏ ਲਗਾਏ ਗਏ ਸੀ, ਕਿਸ਼ਤਾਂ ਤੇ ਇਹ ਰਿਕਸ਼ਾ ਖਰੀਦਿਆ ਗਿਆ ਸੀ, ਜਿਸ ਦੀਆਂ ਹਾਲੇ ਤੱਕ ਸਿਰਫ ਛੇ ਕਿਸ਼ਤਾਂ ਹੀ ਗਈਆਂ ਸਨ। ਬਜ਼ੁਰਗ ਵੱਲੋਂ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇਹਨਾਂ ਲੁਟੇਰਿਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
क्या नाम है आपका?
शिवनारायण भगत।
अ, सुना क्या हुआ आपके साथ?
हमारे साथ रिक्शा जो है खो गया जी।
अ, कौन सा रिक्शा था?
ऑटो रिक्शा जी, बैटरी वाला।
कहाँ पे खोया?
ये दाना मंडी से आगे जाके जी।
अ, क्या घटना क्या हुई थी?
इस स्टेशन रोड में दो बंदा आया, काजी स्टेशन जाना है, बैठ गया।
कौन आया था आपके पास?
उसके बाद में चल दिए हम। वहाँ जाके कहा जी रिक्शा रोको, रोके रिक्शा। एक बंदा दोनों पैर पकड़ लिया, एक बंदा गर्दन पकड़ लिया, अंदर ले गया सती का अंदर में, अब भजा के जो है फेंक दिया जी। उसके बाद जो है पैसा ही जेब में के जो है निकाल लिया और उसके बाद में पहुँच के दोनों आया बंदा और रिक्शा लेके चला गया।
अ, दो बंदे थे?
हाँ, दो बंदे थे।
वो उन्होंने मुंह को ढका हुआ था?
नहीं जी, खुला था मुँह।
पहले कभी देखे यहाँ पे कभी?
नहीं जी, पहले देखे हुए नहीं थे जी।
अ, कितनी की उम्र के होंगे वो दोनों?
और दोनों पच्चीस एक बीस का था।
क्या कोई नशा किया हुआ था उनका?
अब नशा हमको कैसे पता लगेगा।
और फिर ਅ, ਕੀ ਨਾਂ ਜੀ?
ਸ਼ਮਸ਼ੇਰ ਸਿੰਘ ਹੈ ਜੀ।
ਸ਼ਮਸ਼ੇਰ ਜੀ, ਕੀ ਘਟਨਾ ਹੋਈ ਹੈ ਜੀ?
ਇਹ ਜੀ ਰਿਕਸ਼ਾ ਖੋਹੀ ਗਈ ਜੀ।
ਅ, ਕੀ ਤੋਂ?
ਹਮ, ਸਿਮਰਨ ਤੋਂ ਜੀ।
ਕਦੋਂ ਖੋਹੀ ਗਈ ਹੈ?
ਇਹ ਸਵਾ ਕੁ ਸੱਤ ਵਜੇ ਦਾ ਟਾਈਮ ਸੀਗਾ ਜੀ।
ਕੱਲ੍ਹ ਦੀ ਗੱਲ ਹੈ?
ਕੱਲ੍ਹ ਦੀ ਗੱਲ ਹੈ ਜੀ, ਸ਼ਾਮ ਦੀ ਜੀ।
ਸ਼ਾਮ ਦੀ? ਤੇ ਫਿਰ ਤੁਸੀਂ ਇਹ ਕਦੋਂ ਤੋਂ ਤੁਹਾਡੇ ਨਾਲ ਚਲਾ ਰਹੇ ਜੀ?
ਰਿਕਸ਼ਾ ਜੀ ਇਹ ਸਾਡੇ ਨਾਲ ਤੀਹ ਚਾਲੀ ਸਾਲ ਤੋਂ ਚਲਾ ਰਿਹਾ ਜੀ।
ਇਹਨਾਂ ਦੀ ਆਪਣੀ ਸੀ?
ਹਾਂਜੀ, ਆਪਣੀ ਲਿੱਤੀ ਤੀ ਜੀ ਇਹਨਾਂ ਨੇ ਕਿਸ਼ਤਾਂ ਤੇ।
ਕਿ- ਤੇ ਕਿੰਨੇ ਪਰਿਵਾਰਕ ਮੈਂਬਰ ਇਹਨਾਂ ਦੇ?
ਹਾਂਜੀ। ਪਰਿਵਾਰਕ ਮੈਂਬਰ ਜੀ ਇਹ ਦੋ ਤਿੰਨ ਤਿੰਨ ਉਹ ਦੋ- ਦੋ ਪੋਤੀਆਂ ਨੇ, ਇੱਕ ਮੁੰਡਾ ਜੀ।
ਇਹ ਘਰ ਚ ਕਮਾਉਣ ਵਾਲੇ ਇਕੱਲੇ ਹੈ ਜੀ?
ਇਕੱਲਾ ਹੀ ਇਹੀ ਹੈ ਜੀ।
ਤੇ ਜਿਹੜੀ ਘਟਨਾ ਹੋਈ ਹੈ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਤਾਂ ਇਹੀ ਕਹਿੰਦੇ ਜੀ, ਇਹਨੂੰ ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲਣੀ ਚਾਹੀਦੀ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀਗਾ ਜੀ।
ਤੇ ਜਿਹੜੀ ਕਮਾ ਕਮਾਈ ਦਾ ਸਾਧਨ ਕੀ ਹੈ?
ਇਹੀ ਸੀਗਾ ਜੀ।
ਤੇ ਜਦੋਂ ਰਿਕਸ਼ਾ ਖੋਈ ਗਈ ਹੈ, ਫਿਰ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ?
ਕੀਤੀ ਆ ਜੀ, ਜਿੰਨੀ ਕੀਤੀ ਆ, ਕੀਤੀ ਆ ਜੀ, ਬਹੁਤ ਜ਼ਿਆਦਾ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਕੀਤੀ ਆ ਜੀ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਜੀ ਕਹਿੰਦੇ ਜੀ ਕਰਦੇ ਆ ਜੀ, ਦੇਖਦੇ ਆ ਜੀ, ਕਰਦੇ ਆ ਹੱਲ ਜੀ, ਲੱਭ ਕੇ ਤੇ ਨਹੀਂ ਜਾਣੀ।
ਇਸ ਮੌਕੇ ਤੇ ਬਜ਼ੁਰਗ ਦੇ ਸਾਥੀ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਦਾ ਪਰਿਵਾਰ ਕਾਫੀ ਗਰੀਬ ਹੈ, ਬੜੀ ਮੁਸ਼ਕਲ ਦੇ ਨਾਲ ਰੋਜੀ ਰੋਟੀ ਉਹ ਕਮਾਉਂਦੇ ਨੇ ਤੇ ਇੱਕੋ ਇੱਕ ਉਹਨਾਂ ਦਾ ਸਾਧਨ ਸੀ ਇਹ ਰਿਕਸ਼ਾ, ਪਰ ਹੁਣ ਲੁਟੇਰਿਆਂ ਦੇ ਵੱਲੋਂ ਇਹਨਾਂ ਨੂੰ ਵੀ ਲੁੱਟ ਲਿਆ ਗਿਆ ਹੈ। ਉਹਨਾਂ ਕਿਹਾ ਕਿ ਪੁਲਿਸ ਇਸ ਬਜ਼ੁਰਗ ਨੂੰ ਇਨਸਾਫ ਦੇਵੇ ਤੇ ਉਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਭੇਜੇ ਤੇ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਜਾਣਕਾਰੀ ਮਿਲੀ ਤਾਂ ਉਹਨਾਂ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਬਜ਼ੁਰਗ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਲਦੀ ਦੋਸ਼ੀਆਂ ਨੂੰ ਫੜ ਕੇ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਬਜ਼ੁਰਗ ਨੂੰ ਇਨਸਾਫ ਦਿਵਾਇਆ ਜਾਵੇਗਾ। ਵਾਈਟ।
ਸਰ, ਇੱਕ ਈ ਰਿਕਸ਼ਾ ਖੋਈ ਗਈ ਹੈ ਤੇ ਉਹਨੂੰ ਕੁੱਟਮਾਰ ਵੀ ਕੀਤੀ ਗਈ ਹੈ, ਤੇ ਇਹਦੇ ਬਾਰੇ ਇੱਕ ਐਪਲੀਕੇਸ਼ਨ ਵੀ ਆਈ, ਕੀ ਘਟਨਾ ਜੀ ਇਹਦੇ ਬਾਰੇ?
ਇਹ ਨਾ ਜੀ ਇੱਕ ਈ ਰਿਕਸ਼ਾ ਰੇਲਵੇ ਸਟੇਸ਼ਨ ਤੇ ਲੈ ਗਏ ਸੀ। ਅੱਗੇ ਜਾ ਕੇ ਉੱਥੇ ਜਿਹੜੀਆਂ ਮੜੀਆਂ ਨੇ, ਉਹਦੇ ਲਾਗੇ ਜਿਹੜਾ ਉਹਨੂੰ ਧੱਕਾ ਮਾਰ ਕੇ ਉਹਦਾ ਈ ਜਿਹੜਾ ਰਿਕਸ਼ਾ ਲੈ ਗਏ ਸੀ। ਉਹਨੂੰ ਵੀ ਜਿਹੜਾ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਉਹ ਮੁਲਜ਼ਮਾਂ ਨੂੰ ਛੇਤੀ ਕਾਬੂ ਕਰ ਲਿਆ ਜਾਊਗਾ।